ਆਪਣੀ ਪਤਨੀਆਂ ਦੇ ਨਾਲ ਇੰਨੀ ਨਫ਼ਰਤ ਕਰਨ ਵਾਲਾ ਇਹ ਵਿਅਕਤੀ, ਜਿਸ ਨੇ ਪਹਿਲਾਂ ਆਪਣੀ ਇੱਕ ਪਤਨੀ ਦੀ ਜਾਨ ਲਈ ਅਤੇ ਉਸ ਤੋਂ ਬਾਅਦ ਉਸ ਨੂੰ ਦਸ ਸਾਲ ਦੀ ਜੇਲ੍ਹ ਹੋ ਗਈ। ਹੁਣ ਉਸਨੇ ਦੁਬਾਰਾ ਵਿਆਹ ਕਰਵਾਇਆ ਅਤੇ ਇਸ ਕੋਰਟ ਮੈਰਿਜ ਨੂੰ ਮਹਿਜ਼ ਚਾਰ ਮਹੀਨੇ ਦਾ ਸਮਾਂ ਹੋਇਆ ਸੀ ਅਤੇ ਉਸਨੇ ਆਪਣੀ ਦੂਜੀ ਪਤਨੀ ਦੀ ਵੀ ਜਾਨ ਉਸ ਸਮੇਂ ਲੈ ਲਈ ਜਦੋਂ ਉਹ ਆਪਣੇ ਕੱਪੜੇ ਸਿਉਂ ਰਹੀ ਸੀ। ਕੱਪੜੇ ਸਿਉਂਦੀ ਜਨਾਨੀ ਦੇ ਉੱਪਰ ਪਤੀ ਦੇ ਵੱਲੋਂ ਹੱਥ ਦੇ ਵਿੱਚ ਫੜੀ ਕੈਂਚੀ ਦੇ ਨਾਲ ਹੀ ਹਮਲਾ ਕਰ ਦਿੱਤਾ ਗਿਆ ਤੇ ਇਹ ਹਮਲਾ ਇੰਨਾ ਜ਼ਿਆਦਾ ਖਤਰਨਾਕ ਸੀ, ਜਾਨਲੇਵਾ ਸੀ, ਜਿਸ ਦੇ ਵਿੱਚ ਆਪਣੀ ਪਤਨੀ ਦੀ ਜਾਨ ਲੈ ਕੇ ਹੀ ਉਹ ਹਟਿਆ ਅਤੇ ਇਸ ਮਗਰੋਂ ਇਹ ਜ਼ਾਲਿਮ ਪਤੀ ਫਰਾਰ ਹੋ ਗਿਆ। ਜਲਾਲਾਬਾਦ ਦੇ ਰਾਜਪੂਤ ਇਲਾਕੇ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਚਾਰ ਮਹੀਨੇ ਪਹਿਲਾਂ ਵਿਆਹੀ ਔਰਤ ਨੂੰ ਉਸ ਦੇ ਹੀ ਪਤੀ ਦੇ ਵੱਲੋਂ ਖਤਮ ਕੀਤਾ ਗਿਆ। ਪਤਾ ਲੱਗਿਆ ਕਿ ਇਹ ਉਸ ਦੀ ਦੂਸਰੀ ਪਤਨੀ ਸੀ, ਜਿਸ ਤੇ ਉਹਨੇ ਭੋਰਾ ਵੀ ਤਰਸ ਨਹੀਂ ਕੀਤਾ। ਮ੍ਰਿਤਕ ਦੀ ਪਹਿਚਾਣ ਪ੍ਰਕਾਸ਼ ਕੌਰ, ਉਮਰ ਪੰਜਾਹ ਸਾਲ ਦੇ ਵਜੋਂ ਕੀਤੀ ਗਈ ਹੈ ਤੇ ਉਸ ਦੇ ਭਤੀਜੇ ਸ਼ੰਟੀ ਦੇ ਵੱਲੋਂ ਦੱਸਿਆ ਗਿਆ ਕਿ ਉਸ ਦੀ ਤਾਈ, ਜਿਸ ਦੇ ਪਤੀ ਦੀ ਜਾਨ ਜਾ ਚੁੱਕੀ ਸੀ ਅਤੇ ਕਰੀਬ ਕੁਝ ਮਹੀਨੇ ਪਹਿਲਾਂ ਹੀ ਆਪਣੀ ਪਤਨੀ ਦੇ ਜਾਣ ਮਗਰੋਂ ਉਸ ਦਾ ਦੁਬਾਰਾ ਵਿਆਹ ਹੁੰਦਾ ਹੈ। ਜੇਲ੍ਹ ਦੇ ਵਿੱਚ ਬੰਦ ਰਮਨ ਸ਼ਰਮਾ ਨਾਮ ਦੇ ਵਿਅਕਤੀ ਦੇ ਨਾਲ ਇਹ ਵਿਆਹ ਹੋਇਆ ਸੀ। ਦਸ ਸਾਲ ਦੀ ਸਜ਼ਾ ਕੱਟਣ ਤੋਂ ਬਾਅਦ ਉਹ ਵਾਪਸ ਆਇਆ ਅਤੇ ਉਸਨੇ ਕੋਰਟ ਮੈਰਿਜ ਕਰਵਾ ਲਈ। ਘਰ ਦੇ ਹਾਲਾਤ ਸੁਧਰਨ ਦੀ ਉਮੀਦ ਸੀ, ਪਰ ਨਹੀਂ ਪਤਾ ਸੀ ਕਿ ਹੋਰ ਵੀ ਜ਼ਿਆਦਾ ਵਿਗੜ ਜਾਣਗੇ। ਇਸ ਵਿਅਕਤੀ ਦੇ ਵੱਲੋਂ ਔਰਤ ਦੇ ਉੱਪਰ ਹਮਲਾ ਕੀਤਾ ਗਿਆ, ਜੋ ਕਿ ਆਪਣੇ ਪੁੱਤ ਦੇ ਘਰ ਦੇ ਵਿੱਚ ਰਹਿ ਰਹੀ ਸੀ। ਪੁੱਤ ਅਤੇ ਨੂੰਹ ਦੇ ਨਾਲ ਉਹ ਰਹਿੰਦੀ ਸੀ ਅਤੇ ਇਸੇ ਗੱਲ ਨੂੰ ਲੈ ਕੇ ਲੜਾਈ ਝਗੜਾ ਚੱਲਦਾ ਸੀ। ਪਤੀ ਕਹਿੰਦਾ ਸੀ ਕਿ ਘਰ ਛੱਡ ਕੇ ਉੱਥੋਂ ਕਿਤੇ ਹੋਰ ਆ ਜਾ। ਇਸ ਗੱਲ ਨੂੰ ਲੈ ਕੇ ਦੋਵਾਂ ਦੇ ਵਿਚਕਾਰ ਝਗੜਾ ਹੋਇਆ। ਵਿਅਕਤੀ ਨੇ ਉਸ ਨੂੰ ਚੇਤਾਵਨੀ ਦਿੱਤੀ ਕਿ ਇਸ ਵਾਰ ਉਹ ਉਸ ਦੇ ਘਰ ਨੇੜੇ ਹੋਣ ਵਾਲੇ ਖੱਜੀ ਪੀਰ ਦਾ ਮੇਲਾ ਉਸ ਨੂੰ ਨਸੀਬ ਨਹੀਂ ਹੋਵੇਗਾ। ਪਤਨੀ ਨੇ ਸੋਚਿਆ ਕਿ ਇਹ ਇਸ ਤਰ੍ਹਾਂ ਹੀ ਕੁਝ ਵੀ ਬੋਲ ਰਿਹਾ ਹੈ, ਪਰ ਨਹੀਂ ਪਤਾ ਸੀ ਕਿ ਇਸ ਗੱਲ ਦੇ ਪਿੱਛੇ ਕਿੱਡੀ ਵੱਡੀ ਸਾਜ਼ਿਸ਼ ਉਹ ਰਚੀ ਬੈਠਾ ਹੈ। ਇਸ ਚੇਤਾਵਨੀ ਤੋਂ ਬਾਅਦ ਉਹ ਔਰਤ ਦੇ ਘਰ ਆਉਂਦਾ ਹੈ, ਕੈਂਚੀਆਂ ਦੇ ਨਾਲ ਵਾਰ ਕਰਦਾ ਹੈ ਤੇ ਉਸ ਦੀ ਜਾਨ ਲੈ ਲੈਂਦਾ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਜਾਰੀ ਹੈ। ਪੁਲਿਸ ਵਾਲਿਆਂ ਦਾ ਕਹਿਣਾ ਸੀ ਕਿ ਸਾਡੇ ਧਿਆਨ ਦੇ ਵਿੱਚ ਇਹ ਮਾਮਲਾ ਆ ਚੁੱਕਿਆ ਹੈ, ਜਲਦ ਹੀ ਮੁਲਜ਼ਮ ਨੂੰ ਫੜ ਕੇ ਬਣਦੀ ਸਜ਼ਾ ਦਿੱਤੀ ਜਾਵੇਗੀ, ਪਰ ਫਿਲਹਾਲ ਉਹ ਫਰਾਰ ਹੈ। ਇਸ ਸੰਬੰਧੀ ਪਰਿਵਾਰਕ ਮੈਂਬਰਾਂ ਸਮੇਤ ਜਾਣਕਾਰਾਂ ਦੇ ਵੱਲੋਂ ਹੋਰ ਕੀ ਕੁਝ ਦੱਸਿਆ ਗਿਆ ਹੈ, ਜਾਣ ਲੈਂਦੇ ਹਾਂ।
ਇਹ ਕਹਿਣਾ ਇਹਨਾਂ ਨੇ ਕਿਹਾ ਕੋਰਟ ਮੈਰਿਜ ਚਾਰ ਮਹੀਨੇ ਪਹਿਲਾਂ ਕਰਵਾਈ, ਇਹ ਨਹੀਂ ਪਤਾ ਕਿੱਥੇ ਕਰਵਾਈ, ਇਹ ਨਹੀਂ ਪਤਾ।
ਅੱਛਾ, ਜਿਹੜੇ ਸ਼ਖਸ ਜਿਹੜਾ ਸ਼ਖਸ ਜਿਹਦੇ ਵੱਲੋਂ ਅੱਜ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਸ ਦੇ ਨਾਲ ਕੋਰਟ ਮੈਰਿਜ ਹੋਈ ਸੀ ਚਾਰ ਮਹੀਨੇ ਪਹਿਲਾਂ, ਹੈ?
ਹਾਂਜੀ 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 ਰਮਨ ਰਮਨ ਸ਼ਰਮਾ। ਹਾਂਜੀ ਹਾਂਜੀ।
ਅੱਛਾ, ਤੇ ਉਹ ਕਹਿੰਦਾ ਸੀ ਵੀ ਮੇਰੇ ਨਾਲ ਰਹਿ ਤੇ ਆਪਣੇ ਬੇਟੇ ਕੋਲੇ ਜਾ ਜੀ।
ਹਾਂਜੀ, ਆਪਣਾ ਘਰ ਛੱਡ ਕੇ ਉਧਰ ਆ।
ਓਕੇ। ਹਾਂ।
ਇਹ ਇੱਥੋਂ ਅੱਜ ਤੋਂ ਹਫ਼ਤਾ ਪਹਿਲਾਂ ਲੜਾਈ ਮਾੜੀ ਮੋਟੀ ਚੱਲਦੀ ਸੀਗੀ।
ਹਾਂ।
ਉਹ ਇੱਥੇ ਨਾ ਮੇਲਾ ਹੈਗਾ ਸਮਾਧ ਤੇ, ਉਹ ਕਹਿੰਦਾ ਤੂੰ ਮੇਲਾ ਨਹੀਂ ਵੇਖਦੀ ਆਉਣ ਵਾਲਾ।
ਹਾਂ।
ਉਹ ਕਹਿੰਦੀ ਕਿਤੇ ਮਜ਼ਾਕ ਕਰਦਾ ਹੋਵੇਗਾ ਐਵੇਂ, ਚੱਲ ਕੋਈ ਗੱਲ ਨਹੀਂ। ਉਹ ਅੱਜ ਮਾੜਾ ਮੋਟਾ ਮਿੰਟਾਂ 'ਚ ਹੀ ਕੈਂਚੀਆਂ ਮਾਰ ਕੇ ਫਰਾਰ ਹੋ ਗਿਆ ਜੀ।
ਅੱਛਾ।
ਉਹਦੀ ਨੂੰਹ ਉਹਨੂੰ ਕਹਿੰਦਾ ਨੇੜੇ ਆਈ ਤੁਹਾਨੂੰ ਵੀ ਮਾਰ ਦੇਣਾ। ਉਹ ਵਿਚਾਰੀ ਭੱਜਦੀ ਬਾਹਰ ਰੌਲਾ ਪਾਉਣ ਲੱਗ ਪਈ।
ਹਾਂ।
ਜਿਹਦੇ ਨੂੰ ਉਹਨੇ ਰੌਲਾ ਪਾਇਆ, ਕਿੱਕ ਮਾਰੀ, ਉਹ ਮੋਟਰਸਾਈਕਲ ਲੈ ਲੈ ਕੇ ਭੱਜ ਗਿਆ। ਦੁਕਾਨਦਾਰ ਮਗਰ ਵੀ ਲੱਗੇ। ਇਹ ਕੈਂਚੀ ਇਹਨਾਂ ਨੂੰ ਕੱਪੜੇ ਸੀਂਦੀ, ਉਹ ਘਰੇ ਪਈ ਹੁੰਦੀ ਹੈ।
ਅੱਛਾ। ਅੱਛਾ।
ਹਾਂਜੀ ਹਾਂਜੀ, ਉਹ ਆਪਦੀ ਉਹਨੇ ਵਾਈਫ ਨੂੰ ਮਤਲਬ ਕਿ ਮਾਰ ਕੇ ਪਹਿਲਾਂ ਮੈਂ ਸੁਣਿਆ ਦਸ ਸਾਲ ਕੱਟ ਕੇ ਆਇਆ, ਆਪਦੀ ਬੁੜੀ ਮਾਰ ਕੇ ਤੇ ਹੁਣ ਇੱਧਰ ਲਾਉਂਦਾ ਜਾਂਦਾ ਸੀ।
ਹਾਂਜੀ। ਹਾਂ।
ਵੇਖਦਾ ਪਿਆ ਬਾਹਰ ਤੇ ਉਵੇਂ ਹੀ ਫਿਰ ਬਾਈਕ ਤੇ ਮੈਂ ਤੇ ਇੱਕ ਮੁੰਡਾ ਸਾਜਨ ਖਾਨ ਹੈਗਾ, ਰਲ ਕੇ ਉਹਨਾਂ ਨੂੰ ਉੱਥੇ ਹਸਪਤਾਲ ਲੈ ਗਏ।
ਅੱਛਾ। ਹਾਂ।
ਬਾਕੀ ਘਰੇਲੂ ਦਾ ਇਹਨਾਂ ਨੇ ਪਤਾ ਨਹੀਂ ਕੀ ਗੱਲਬਾਤ ਹੋ ਰਹੀ ਸੀ, ਅੰਦਰ ਹੀ ਸੀ ਕੋਈ ਲੜਾਈ ਲੜੂਈ ਝਗੜਾ।
ਅੱਛਾ, ਤੁਸੀਂ ਅੱਛਾ, ਲੜਾਈ ਝਗੜਾ ਹੋਇਆ। ਤੁਸੀਂ ਮਤਲਬ ਕਿ ਤੁਹਾਡੇ ਕੋਲ ਆਪ ਚੱਲ ਕੇ ਆਏ ਜਦੋਂ?
ਹਾਂ ਵੀ ਇੱਥੇ ਬਾਹਰ ਆ ਗਏ ਸੀ, ਉੱਥੋਂ ਹੀ ਫਿਰ ਫੜ ਲਿਆ ਵਿੱਚੋਂ ਆ ਰਹੇ ਸੀ ਗੇਟ ਦੇ ਕੋਲ ਤੇ ਵੇਖਿਆ ਤੇ ਖੂਨ ਖਾਨ ਵਗਦਾ ਪਿਆ ਸੀ, ਫਿਰ ਅਸੀਂ ਹਸਪਤਾਲ ਲੈ ਗਏ।
ਹਾਂ। ਅੱਛਾ। ਹਮਲਾ ਕਿਹਦੇ ਨਾਲ ਕੀਤਾ ਗਿਆ?
ਉਹ ਅੰਦਰ ਕਿਤੇ ਕੈਂਚੀ ਨਾਲ ਮਾਰਿਆ ਗਿਆ।
ਕੈਂਚੀ ਨਾਲ। ਤੇ ਬੰਦਾ ਕੌਣ ਸੀ, ਤੁਸੀਂ ਵੇਖਿਆ ਭੱਜਦਾ ਭੁੱਜਦਾ ਨਿਕਲਦਾ ਅੰਦਰੋਂ?
ਉਹ ਉਹਨਾਂ ਦੇ ਨਾਲ ਹੀ ਇੱਥੇ ਰਹਿੰਦਾ ਹੁੰਦਾ ਸੀ, ਸ਼ਰਮਾ ਹੀ ਹੈਗੇ ਨੇ।
ਉਹ ਵੀ ਇੱਥੇ ਰਹਿੰਦਾ ਸੀ?
ਉਹਨੂੰ ਕਦੇ ਕਦੇ ਆ ਜਾਂਦਾ ਸੀ।
ਅੱਛਾ, ਕਦੇ ਕਦੇ ਆ ਜਾਂਦਾ ਸੀ। ਠੀਕ ਹੈ। ਤੇ ਉਹ ਉਹ ਮੌਕੇ ਤੋਂ ਨਾਲ ਗਿਆ ਹਸਪੀਟਲ ਕਿ ਭੱਜ ਗਿਆ? ਉਹ ਭੱਜ ਗਿਆ ਮੌਕੇ ਤੋਂ।
ਨਹੀਂ, ਉਹ ਭੱਜ ਗਿਆ।
ਅੱਛਾ।
ਉਹ ਪਤਾ ਲੱਗਿਆ ਵੀ ਬਾਅਦ 'ਚ ਕੀ ਹੋਇਆ ਹੈ?
ਵਿਵਾਦ ਦਾ ਕੋਈ?
ਨਹੀਂ, ਕੋਈ ਕੋਈ ਪਤਾ ਨਹੀਂ ਇਹਨਾਂ ਨੂੰ, ਘਰੇਲੂ ਹੀ ਉਹਨਾਂ ਦਾ, ਆਪਾਂ ਨੂੰ ਐਵੇਂ ਪਤਾ ਨਹੀਂ ਗਾ ਪੂਰਾ ਵੀ ਕੀ ਗੱਲ ਹੋਈ ਹੈ।
ਪਹਿਲਾਂ ਉਹ ਆਉਂਦੇ ਰਹਿੰਦੇ ਸੀ ਇੱਥੇ, ਕੋਈ ਬੰਦਾ ਆਉਂਦਾ ਸੀਗਾ?
ਹਾਂ।
ਅੱਛਾ, ਪਹਿਲਾਂ ਵੀ ਆਉਂਦਾ ਜਾਂਦਾ ਸੀ।
ਇਹ ਤਾਂ ਹੁਣ ਆਏ ਆ ਵੀਰ ਜੀ, ਇੱਥੇ ਪਤਾ ਲੱਗਿਆ ਵੀ ਸਵੇਰੇ ਕੋਈ ਸ਼ਰਮਾ ਜੀ ਹੈਗੇ ਨੇ, ਉਹਨਾਂ ਆਪਦੇ ਕੋਈ ਇਹਨਾਂ ਨਾਲ ਮੈਰਿਜ ਮੁਰਜ ਕਰਾਈ ਹੋਈ ਹੈ। ਸਵੇਰੇ ਕੋਈ ਸਵਾ ਨੌ ਦਸ ਵਜੇ ਕੋਈ ਆਪਸ ਵਿੱਚ ਬੋਲ ਬਾਲ ਵਿਚਾਰਾ ਹੋਇਆ ਹੈ ਤੇ ਉਹ ਕਹਿੰਦੇ ਨੇ ਕੈਂਚੀ ਮਾਰੀ ਹੈ, ਬਾਈ ਇਹਨਾਂ ਕੋਈ ਪਤਾ ਲੱਗਿਆ ਉਹਦੀ ਡੈਥ ਹੋ ਗਈ, ਫਰੀਦਕੋਟ ਲੈ ਗਏ ਸੀ, ਬਸ ਹੋਰ ਨਹੀਂ ਕੋਈ ਪਤਾ।
ਹੂੰ।
ਇਹ ਸ਼ਾਮੇ ਸੋਢੇ ਵਾਲੇ ਚੌਂਕ ਦੇ ਸਾਹਮਣੇ ਕੋਈ ਗੋਲ ਗੱਪੇ ਲਾਉਂਦੇ ਨੇ, ਉਹਨਾਂ ਦਾ ਭਰਾ ਹੈ ਜੀ।
ਪਹਿਲਾਂ ਵੀ ਮਰਡਰ ਦੇ ਕੇਸ ਦੇ ਅੰਦਰ ਰਹਿ ਕੇ ਆਇਆ?
ਪਹਿਲਾਂ ਹੁਣ ਇੱਕ ਸੁਣਿਆ ਕਹਿੰਦੇ ਛੇ ਕੁ ਮਹੀਨੇ ਹੋਏ ਨੇ ਅਹ ਜੇਲ੍ਹ ਚੋਂ ਆਏ ਨੇ।
ਪਹਿਲਾਂ ਵੀ ਮਰਡਰ ਹੀ ਕੀਤਾ ਸੀ ਕੋਈ?
ਹਾਂਜੀ, ਪਹਿਲਾਂ ਆਪਦੀ ਘਰ ਵਾਲੀ ਕਹਿੰਦੇ ਨੇ, ਜੋ ਸੁਣਿਆ ਹੈ, ਬਾਕੀ ਨਹੀਂ ਪੱਕਾ ਪਤਾ ਜੀ ਆਪਾਂ ਨੂੰ।
ਹੂੰ। ਹੁਣ ਫਰਾਰ ਹੈ ਮੌਕੇ ਤੋਂ?
ਹੁਣ ਨਹੀਂ ਹੈ, ਨਹੀਂ ਇੱਥੇ ਇੱਥੇ ਖੜਾ ਰਿਹਾ, ਫਿਰ ਉਹ ਕਹਿੰਦੇ ਉਦੋਂ ਬਾਅਦ ਕੋਈ ਨੇੜੇ ਨਹੀਂ ਗਿਆ, ਚਲੇ ਗਏ ਨੇ।
ਜੀ ਸਰ, ਕੀ ਮਾਮਲਾ ਸਾਹਮਣੇ ਆਇਆ ਜੀ? ਇੱਕ ਜਲਾਲਾਬਾਦ ਦੇ ਅ, ਰਾਜਪੂਤਾਂ ਵਾਲੇ ਮਹੱਲੇ ਦੇ ਵਿੱਚ ਇੱਕ ਔਰਤ ਪੰਜਾਹ ਸਾਲ ਦੀ ਏਜ।
ਇਹ ਪ੍ਰਕਾਸ਼ ਕੌਰ ਨਾਂ ਦੀ ਲੇਡੀ ਹੈ, ਇਹਨੂੰ ਗੋਗੀ ਬਾਬਾ ਵੀ ਕਹਿੰਦੇ ਨੇ, ਪੁੱਛਾ ਵਗੈਰਾ ਦਿੰਦੀ ਹੈ ਇਹ। ਤੇ ਕੁਝ ਦੇਰ ਪਹਿਲਾਂ ਦੱਸਦੇ ਨੇ ਵੀ ਇਹਦਾ ਕਿਸੇ ਰਮਨ ਵਰਮਾ ਨਾਲ ਇਹਦਾ ਕੋਈ ਲਿੰਕ ਹੋ ਗਿਆ ਸੀ, ਵੀ ਇਹ ਵੀ ਪਤਾ ਲੱਗਿਆ ਵੀ ਇਹਨਾਂ ਨੇ ਵਿਆਹ ਕਰਵਾ ਲਿਆ ਸੀਗਾ। ਉਸ ਦੇ ਤਹਿਤ ਕੋਈ ਝਗੜਾ ਹੋਇਆ ਇਹਨਾਂ ਦਾ ਦੋਨਾਂ ਦਾ ਆਪਸ 'ਚ, ਉਹਨੇ ਕੈਂਚੀਆਂ ਨਾਲ ਇਹਦਾ ਮਰਡਰ ਕਰ ਦਿੱਤਾ ਹੈ।
ਹੂੰ।
ਇਹ ਜਦੋਂ ਸਾਨੂੰ ਸੂਚਨਾ ਮਿਲੀ, ਅਸੀਂ ਮੌਕੇ ਤੇ ਪਹੁੰਚੇ ਤੇ ਮੌਕੇ ਤੇ ਅਸੀਂ ਸਾਰਾ ਕੁਝ ਹਾਲਾਤ ਦੇਖੇ ਤੇ ਲੇਡੀ ਨੂੰ ਫਰੀਦਕੋਟ ਹਸਪੀਟਲ 'ਚ ਲੈ ਗਏ ਸੀਗੇ ਤੇ ਉੱਥੇ ਉਹ ਟ੍ਰੀਟਮੈਂਟ ਦੇ ਦੌਰਾਨ ਉਹਦੀ ਮੌਤ ਹੋ ਗਈ ਹੈ ਜੀ।
ਜੀ ਜੀ ਇਹ ਸਰ, ਪਤਾ ਲੱਗਿਆ ਕਿ ਕੀ ਕਾਰਨ ਸੀਗਾ? ਅਹ,
ਇਹ ਪੂਰਾ ਕਲੀਅਰ ਨਹੀਂ ਹੋਇਆ ਕਿਉਂਕਿ ਸਟੇਟਮੈਂਟ ਹਜੇ ਰਿਕਾਰਡ ਹੋਣੀ ਹੈ ਤੇ ਸਾਡਾ ਆਈਓ ਜਿਹੜੇ ਇੰਸਪੈਕਟਰ ਸਾਹਿਬ ਨੇ ਸਾਡੇ ਆਪਣਾ ਅੰਗਰੇਜ਼ ਕੁਮਾਰ ਜੀ, ਉਹ ਗਏ ਨੇ ਮੌਕੇ ਤੇ ਬਿਆਨ ਲੈਣ।
ਹੂੰ।
ਜਿਸ ਤਰ੍ਹਾਂ ਦੀ ਸਟੇਟਮੈਂਟ ਹੋਏਗੀ, ਉਸ ਤਰ੍ਹਾਂ ਦੀ ਕਾਰਵਾਈ ਕਰ ਦਿੱਤੀ ਜਾਏਗੀ।
ਸਰ, ਜਿਹੜੇ ਬੰਦੇ ਨੇ ਮਰਡਰ ਕੀਤਾ ਹੈ, ਇਹ ਪਤਾ ਲੱਗਿਆ ਜੀ ਪਹਿਲਾਂ ਵੀ ਇਹਨੇ ਕੋਈ ਮਰਡਰ ਕੀਤਾ ਸੀ, ਜੇਲ੍ਹ ਜੁਲ ਕੱਟ ਕੇ ਆਇਆ?
ਹਾਂ, ਇਹ ਪਹਿਲਾਂ ਸ਼ਾਦੀਸ਼ੁਦਾ ਸੀ, ਇਹਨੇ ਆਪਣੀ ਵਾਈਫ ਦਾ ਮਰਡਰ ਕਰਤਾ ਸੀ। ਇਹ ਦਸ ਸਾਲ ਦੀ ਅਹ, ਸਜ਼ਾ ਕੱਟ ਕੇ ਆਇਆ ਇਹ ਤੇ ਇਹਨੇ ਫਿਰ ਇਹ ਦੁਬਾਰਾ ਇਹ ਮਰਡਰ ਕਰ ਦਿੱਤਾ ਹੈ ਤੇ ਹੁਣ ਇਨਵੈਸਟੀਗੇਸ਼ਨ ਕਰਾਂਗੇ ਉਸ ਹਿਸਾਬ ਨਾਲ ਜਿਸ ਹਿਸਾਬ ਨਾਲ ਸਾਨੂੰ ਸਟੇਟਮੈਂਟ ਹਾਸਲ ਹੋਏਗੀ।
ਜੀ। ਇਹ ਕਹਿ ਸਕਦੇ ਹਾਂ ਵੀ ਦੂਸਰੀ ਅਹ, ਔਰਤ ਦਾ ਮਰਡਰ ਕਰਤਾ ਹੈ? ਪਹਿਲਾਂ ਇੱਕ ਘਰ ਵਾਲੀ ਦਾ ਕੀਤਾ ਸੀ, ਹੁਣ ਦੂਸਰੀ ਘਰ ਵਾਲੀ ਦਾ ਕਰਤਾ।
ਹਾਂ, ਉਹ ਪਹਿਲਾਂ ਘਰ ਵਾਲੀ ਦਾ ਕਰਤਾ ਸੀ, ਹੁਣ ਫਿਰ ਦੂਸਰੀ ਘਰ ਵਾਲੀ ਦਾ ਕਰਤਾ ਹੈ ਤੇ ਇਹ ਬਿਲਕੁਲ ਸਹੀ ਹੈ ਗੱਲ।
ਹੂੰ।
ਬਾਕੀ ਛਾਨਬੀਨ ਜਾਰੀ ਹੈ।
ਸਰ, ਇਹ ਅਹ, ਹਥਿਆਰ ਕਿਹੜਾ ਇਹਦੇ ਕੋਲੋਂ ਅਹ, ਮਿਲਿਆ ਜਿਹੜਾ ਵਰਤਿਆ ਸੀ ਇਹਨੇ ਸਰ?
ਕੈਂਚੀ ਕੱਟ ਵਰਤੀ ਸੀ, ਕੈਂਚੀ ਸੀਗੀ, ਕੱਪੜਾ ਕੱਟਣ ਵਾਲੀ ਕੈਂਚੀ ਹੁੰਦੀ ਹੈ ਜਿਹੜੀ, ਉਹ ਕੈਂਚੀ ਨਾਲ ਇਹਨੇ ਆਪਣਾ ਮਰਡਰ ਕੀਤਾ ਹੈਗਾ।
ਹੂੰ। ਇਹ ਫਰਾਰ ਹੈ ਸਰ ਹੁਣ?
ਇਹ ਹੁਣ ਫਰਾਰ ਹੈ ਤੇ ਜਲਦੀ ਹੀ ਇਸ ਨੂੰ ਕਾਬੂ ਕਰ ਲਿਆ ਜਾਏਗਾ।
ਜੀ।
ਇਹ ਕਹਿਣਾ ਇਹਨਾਂ ਨੇ ਕਿਹਾ ਕੋਰਟ ਮੈਰਿਜ ਚਾਰ ਮਹੀਨੇ ਪਹਿਲਾਂ ਕਰਵਾਈ, ਇਹ ਨਹੀਂ ਪਤਾ ਕਿੱਥੇ ਕਰਵਾਈ, ਇਹ ਨਹੀਂ ਪਤਾ।
ਅੱਛਾ, ਜਿਹੜੇ ਸ਼ਖਸ ਜਿਹੜਾ ਸ਼ਖਸ ਜਿਹਦੇ ਵੱਲੋਂ ਅੱਜ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਸ ਦੇ ਨਾਲ ਕੋਰਟ ਮੈਰਿਜ ਹੋਈ ਸੀ ਚਾਰ ਮਹੀਨੇ ਪਹਿਲਾਂ?
ਹਾਂਜੀ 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 ਰਮਨ ਰਮਨ ਸ਼ਰਮਾ। ਹਾਂਜੀ। ਹਾਂਜੀ।
ਅੱਛਾ, ਤੇ ਉਹ ਕਹਿੰਦਾ ਸੀ ਵੀ ਮੇਰੇ ਨਾਲ ਰਹਿ ਤੇ ਆਪਣੇ ਬੇਟੇ ਕੋਲੇ ਜਾ ਜੀ।
ਹਾਂਜੀ, ਆਪਣਾ ਘਰ ਛੱਡ ਕੇ ਉਧਰ ਆ।
ਹਾਂ
ਇਹ ਇੱਥੋਂ ਅੱਜ ਤੋਂ ਹਫ਼ਤਾ ਪਹਿਲਾਂ ਲੜਾਈ ਮਾੜੀ ਮੋਟੀ ਚੱਲਦੀ ਸੀਗੀ।
ਹਾਂ
ਉਹ ਇੱਥੇ ਨਾ ਮੇਲਾ ਹੈਗਾ ਸਮਾਧ ਤੇ, ਉਹ ਕਹਿੰਦਾ ਤੂੰ ਮੇਲਾ ਨਹੀਂ ਵੇਖਦੀ ਆਉਣ ਵਾਲਾ।
ਹਾਂ।
ਉਹ ਕਹਿੰਦੀ ਕਿਤੇ ਮਜ਼ਾਕ ਕਰਦਾ ਹੋਵੇਗਾ ਐਵੇਂ, ਚੱਲ ਕੋਈ ਗੱਲ ਨਹੀਂ। ਉਹ ਅੱਜ ਮਾੜਾ ਮੋਟਾ ਮਿੰਟਾਂ 'ਚ ਹੀ ਕੈਂਚੀਆਂ ਮਾਰ ਕੇ ਫਰਾਰ ਹੋ ਗਏ।
ਅੱਛਾ।
ਉਹਦੀ ਨੂੰਹ ਉਹਨੂੰ ਕਹਿੰਦਾ ਨੇੜੇ ਆਈ ਤੁਹਾਨੂੰ ਵੀ ਮਾਰ ਦੇਣਾ। ਉਹ ਵਿਚਾਰੀ ਭੱਜਦੀ ਬਾਹਰ, ਰੌਲਾ ਪਾਉਣ ਲੱਗ ਪਈ।
ਹਾਂ।
ਜਿੰਨੇ ਨੂੰ ਉਹਨੇ ਰੌਲਾ ਪਾਇਆ, ਕਿੱਕ ਮਾਰੀ, ਉਹ ਮੋਟਰਸਾਈਕਲ।